ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਚਾਰ ਚਰਚਾ ਵਿੱਚ ਸਾਰੇ ਸਰੋਤਿਆਂ ਦਾ ਨਿੱਘਾ ਸਵਾਗਤ ਹੈ ਜੀ।
ਅੱਜ ਅਸੀਂ ਅ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਆਏ ਮੁੱਖ ਵਾਕ ਤੇ, ਹਾਂਜੀ, ਥੋੜੀ ਗਹਿਰਾਈ ਨਾਲ ਵਿਚਾਰ ਕਰਾਂਗੇ।
ਇਹ ਪਾਵਨ ਹੁਕਮਨਾਮਾ ਸਾਹਿਬ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ ਹੈ ਤੇ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਉਨੱਤੀ ਤੇ ਸੁਸ਼ੋਭਿਤ ਹੈ।
ਹੂੰ ਹਾਂਜੀ, ਸੂਹੀ ਰਾਗ ਵਿੱਚ ਬਾਣੀ ਹੈ ਤੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ।
ਬਿਲਕੁਲ। ਤੇ ਸਾਡਾ ਮਕਸਦ ਹੈ ਜੀ ਕਿ ਗੁਰੂ ਸਾਹਿਬ ਦੇ ਇਸ ਅਨਮੋਲ ਸੰਦੇਸ਼ ਨੂੰ ਸਮਝੀਏ, ਖਾਸ ਕਰਕੇ ਜਿਹੜਾ ਬਾਹਰੀ ਦਿੱਖ ਤੇ ਅੰਦਰੂਨੀ ਸੱਚਾਈ ਦਾ ਫਰਕ ਹੈ ਨਾ, ਉਸ ਬਾਰੇ।
ਬਾਣੀ ਦੀ ਸ਼ੁਰੂਆਤ ਹੀ ਦੇਖੋ ਕਿੰਨੀ ਕਮਾਲ ਦੀ ਹੈ। ਉਜਲ ਕਹਿਆ ਚਿਲਕਣਾ ਖੋਟਮ ਕਾਲੜੀ ਮਸ, ਧੋਤਿਆਂ ਝੂਠ ਨਾ ਉਤਰੇ ਜੇ ਸੌ ਦੋਵਾਂ ਤਿਸ।
ਹੂੰ
ਇੱਕ ਮਤਲਬ ਕਹਿਣ ਦਾ ਭਾਂਡਾ ਬਾਹਰੋਂ ਚਾਹੇ ਜਿੰਨਾ ਮਰਜ਼ੀ ਲਿਸ਼ਕਦਾ ਹੋਵੇ, ਜਦੋਂ ਕਸਾਉਨੇ ਆ ਤਾਂ ਅੰਦਰੋਂ ਕਾਲਖ ਹੀ ਨਿਕਲਦੀ ਹੈ।
ਹਾਂਜੀ, ਤੇ ਉਹ ਕਾਲਕ ਧੋਣ ਨਾਲ ਜਾਂਦੀ ਵੀ ਨਹੀਂ, ਭਾਵੇਂ ਸੌ ਵਾਰ ਧੋ ਲਓ। ਸਹੀ ਗੱਲ ਹੈ। ਇਹ ਅੱਜ ਦੇ ਜ਼ਮਾਨੇ 'ਚ ਜਿਹੜਾ ਦਿਖਾਵਾ ਹੈ, ਉਹਦੇ ਤੇ ਸਿੱਧੀ ਚੋਟ ਹੈ।
ਬਿਲਕੁਲ, ਪਰ ਇਹ ਸਿਰਫ ਦਿਖਾਵੇ ਦੀ ਗੱਲ ਨਹੀਂ। ਗੁਰੂ ਸਾਹਿਬ ਅਸਲ ਵਿੱਚ ਅੰਦਰੂਨੀ ਸ਼ੁੱਧਤਾ ਦੀ ਮਹੱਤਤਾ ਦੱਸ ਰਹੇ ਨੇ। ਜਿਵੇਂ ਭਾਂਡੇ ਦੀ ਅੰਦਰਲੀ ਮੈਲ ਬਾਹਰੋਂ ਧੋਣ ਨਾਲ ਨਹੀਂ ਜਾਂਦੀ, ਠੀਕ ਉਸੇ ਤਰ੍ਹਾਂ ਮਨ ਦੀ ਮੈਲ, ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਸਿਰਫ ਬਾਹਰੋਂ ਧਾਰਮਿਕ ਦਿਸਣ ਨਾਲ ਜਾਂ ਚੰਗੇ ਕੰਮਾਂ ਦਾ ਦਿਖਾਵਾ ਕਰਨ ਨਾਲ ਖਤਮ ਨਹੀਂ ਹੁੰਦੇ।
ਅੱਛਾ, ਤਾਂ ਅਸਲ ਸਫਾਈ ਤਾਂ ਅੰਦਰ ਦੀ ਹੋਣੀ ਚਾਹੀਦੀ ਹੈ।
ਹਾਂਜੀ, ਮਨ ਦੀ ਸਫਾਈ।
ਤਾਂ ਫਿਰ ਜੇ ਬਾਹਰੀ ਚੀਜ਼ਾਂ, ਬਾਹਰੀ ਦਿੱਖ ਧੋਖਾ ਹੋ ਸਕਦੀ ਹੈ, ਤਾਂ ਅਸਲ ਸਾਥੀ ਕੌਣ ਨੇ ਸਾਡੇ, ਜਿਹੜੇ ਅਖੀਰ ਤੱਕ ਨਾਲ ਜਾਣਗੇ? ਗੁਰੂ ਸਾਹਿਬ ਨੇ ਰਹਾਉ ਦੀ ਤੁਕ ਵਿੱਚ ਇਹਦਾ ਜਵਾਬ ਦਿੱਤਾ ਹੈ ਨਾ?
ਬਿਲਕੁਲ, ਕੇਂਦਰੀ ਭਾਵ ਇੱਥੇ ਹੀ ਹੈ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ। ਇੱਕ ਰਹਾਓ, ਯਾਨੀ ਕਿ ਅਸਲ ਸੱਜਣ, ਅਸਲ ਮਿੱਤਰ ਉਹੀ ਨੇ ਜਿਹੜੇ ਸਿਰਫ ਇੱਥੇ ਨਹੀਂ, ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਜਿੱਥੇ ਕਰਮਾਂ ਦਾ ਹਿਸਾਬ ਹੋਣਾ ਹੈ, ਉੱਥੇ ਵੀ ਸਾਡੇ ਨਾਲ ਖੜੇ ਦਿਸਣ।
ਤੇ ਇਹ ਕੌਣ ਹੋ ਸਕਦੇ ਨੇ? ਦੁਨਿਆਵੀ ਰਿਸ਼ਤੇ, ਪੈਸਾ?
ਨਹੀਂ, ਗੁਰੂ ਸਾਹਿਬ ਸਪਸ਼ਟ ਕਰਦੇ ਨੇ ਕਿ ਇਹ ਦੁਨਿਆਵੀ ਚੀਜ਼ਾਂ ਨਹੀਂ, ਬਲਕਿ ਸਾਡੇ ਆਪਣੇ ਕੀਤੇ ਹੋਏ ਸ਼ੁਭ ਕਰਮ ਤੇ ਪ੍ਰਭੂ ਦਾ ਨਾਮ, ਪ੍ਰਭੂ ਨਾਲ ਜੁੜਨਾ, ਉਹੀ ਅਸਲ ਸਾਥੀ ਨੇ।
ਅੱਛਾ, ਤੇ ਇਹ ਜਿਹੜਾ ਬਾਹਰੀ ਸ਼ਾਨ ਤੇ ਅੰਦਰੂਨੀ ਖਾਲੀਪਣ ਦਾ ਫਰਕ ਹੈ, ਇਹ ਅੱਗੇ ਵੀ ਬਾਣੀ 'ਚ ਦੱਸਿਆ ਗਿਆ ਹੈ, ਜਿਵੇਂ ਕੋਠੇ ਮੰਡਪ ਮਾੜੀਆ ਤੇ ਬੱਗਾ ਬੱਗੇ ਕੱਪੜੇ ਵਾਲੀਆਂ ਤੁਕਾਂ ਵਿੱਚ।
ਹਾਂਜੀ, ਗੁਰੂ ਸਾਹਿਬ ਹੋਰ ਉਦਾਹਰਣਾਂ ਦਿੰਦੇ ਨੇ। ਕਹਿੰਦੇ ਨੇ ਜਿਵੇਂ ਵੱਡੇ ਵੱਡੇ ਮਹਿਲ ਮਾੜੀਆਂ ਬਾਹਰੋਂ ਬੜੇ ਸੋਹਣੇ ਚਿੱਤਰੇ ਹੋਏ, ਪਾਸੋਂ ਚਿਤਵੀਆਂ ਹਾ, ਪਰ ਜੇ ਅੰਦਰੋਂ ਖਾਲੀ ਨੇ, ਵਿੱਚੋਂ ਸਖਣੀਆਂ ਹਾ, ਤਾਂ ਜਦੋਂ ਢਹਿ ਜਾਂਦੇ ਨੇ ਕਿਸੇ ਕੰਮ ਨਹੀਂ ਆਉਂਦੇ।
ਇਸੇ ਤਰ੍ਹਾਂ ਤੀਰਥਾਂ ਤੇ ਬੈਠੇ ਚਿੱਟੇ ਕੱਪੜਿਆਂ ਵਾਲੇ ਬਗਲੇ, ਬਗਾ ਬੱਗੇ ਕੱਪੜੇ ਤੀਰਥ ਮੰਝ ਵਸਨ।
ਹਾਂ, ਜਿਹੜੇ ਦੇਖਣ ਨੂੰ ਬੜੇ ਭਗਤ ਲੱਗਦੇ ਨੇ।
ਹਾਂ, ਪਰ ਅੰਦਰੋਂ ਕੀ ਕਰਦੇ ਨੇ? ਜੀਵਾਂ ਨੂੰ ਖੁੱਟ-ਖੁੱਟ ਕੇ ਖਾਂਦੇ ਨੇ, ਖੁੱਟ-ਖੁੱਟ ਜੀਆ ਖਾਵਣੇ। ਇਸ ਲਈ ਉਹਨਾਂ ਨੂੰ ਬੱਗੇ ਯਾਨੀ ਪਵਿੱਤਰ ਨਹੀਂ ਕਿਹਾ ਜਾ ਸਕਦਾ।
ਇਹ ਗੱਲ ਤਾਂ ਅੱਜ ਵੀ ਬਹੁਤ ਲਾਗੂ ਹੁੰਦੀ ਹੈ, ਜਿਵੇਂ ਅੱਜਕੱਲ੍ਹ ਲੋਕ ਸੋਸ਼ਲ ਮੀਡੀਆ ਤੇ ਖਾਸ ਤਰ੍ਹਾਂ ਦੀ ਜ਼ਿੰਦਗੀ ਦਿਖਾਉਂਦੇ ਨੇ, ਵੱਡੇ ਘਰ, ਗੱਡੀਆਂ।
ਹਾਂ, ਪਰ ਅੰਦਰੋਂ ਕੀ ਹਾਲ ਹੈ ਉਹ ਪਤਾ ਨਹੀਂ ਹੁੰਦਾ। ਹੋ ਸਕਦਾ ਹੈ ਬਹੁਤ ਬੇਚੈਨੀ ਹੋਵੇ, ਦੁੱਖ ਹੋਵੇ।
ਤੇ ਕਈ ਵਾਰ ਧਾਰਮਿਕ ਰਸਮਾਂ ਵੀ ਸਿਰਫ ਦਿਖਾਵੇ ਲਈ ਹੁੰਦੀਆਂ ਨੇ, ਮਨ 'ਚ ਦਇਆ, ਸੇਵਾ ਦਾ ਭਾਵ ਨਹੀਂ ਹੁੰਦਾ।
ਬਿਲਕੁਲ, ਉਹ ਸਿਰਫ ਬਾਹਰੀ ਕਰਮ ਹੈ, ਅੰਦਰ ਦੀ ਕਮਾਈ ਨਹੀਂ।
ਫਿਰ ਸਿੰਬਲ ਦੇ ਰੁੱਖ ਦੀ ਮਿਸਾਲ ਆਉਂਦੀ ਹੈ, ਸਿੰਬਲ ਰੁੱਖ ਸਰੀਰ ਮੈਂ, ਇਹ ਵੀ ਬਹੁਤ ਕਮਾਲ ਦੀ ਹੈ।
ਹਾਂਜੀ, ਗੁਰੂ ਸਾਹਿਬ ਕਹਿੰਦੇ ਨੇ ਕਿ ਮੇਰਾ ਸਰੀਰ ਇਸ ਸਿੰਬਲ ਦੇ ਰੁੱਖ ਵਰਗਾ ਹੈ, ਜਿਸ ਨੂੰ ਦੇਖ ਕੇ ਤੋਤੇ, ਮੈਜਨ ਵੀ ਭੁਲੇਖਾ ਖਾ ਜਾਂਦੇ ਨੇ। ਕਿਉਂ? ਕਿਉਂਕਿ ਉਹ ਦੇਖਣ ਨੂੰ ਬਹੁਤ ਸੋਹਣਾ ਲੱਗਦਾ।
ਪਰ ਉਹਦੇ ਫਲ ਕਿਸੇ ਕੰਮ ਨਹੀਂ ਆਉਂਦੇ।
ਬਿਲਕੁਲ, ਸੇ ਫਲ ਕਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਚਾਰ, ਜੇ ਮੇਰੇ ਸਰੀਰ ਵਿੱਚ ਵੀ ਉਹੋ ਜਿਹੇ ਗੁਣ ਨੇ, ਯਾਨੀ ਕਿ ਸਿਰਫ ਬਾਹਰੀ ਸੁੰਦਰਤਾ ਹੈ, ਪਰ ਅੰਦਰ ਨਾਮ, ਸੇਵਾ, ਦਇਆ, ਨਿਮਰਤਾ ਵਰਗੇ ਅਸਲ ਗੁਣਾਂ ਦੇ ਫਲ ਨਹੀਂ, ਤਾਂ ਇਹ ਸਰੀਰ ਵੀ ਸਿੰਬਲ ਦੇ ਰੁੱਖ ਵਾਂਗ ਬੇਕਾਰ ਹੈ।
ਹੂੰ ਅਸੀਂ ਅਕਸਰ ਬਾਹਰੀ ਚੀਜ਼ਾਂ ਪਿੱਛੇ ਭੱਜਦੇ ਹਾਂ, ਅੰਦਰੂਨੀ ਗੁਣਾਂ ਨੂੰ ਵਿਸਾਰ ਦਿੰਨੇ ਹਾਂ।
ਤੇ ਜਦੋਂ ਇਨਸਾਨ ਇਸ ਸੱਚਾਈ ਤੋਂ ਅਣਜਾਣ ਰਹਿੰਦਾ ਹੈ, ਆਪਣੀ ਅੰਦਰੂਨੀ ਹਾਲਤ ਤੋਂ ਬੇਖਬਰ ਹੁੰਦਾ ਹੈ, ਤਾਂ ਉਸ ਦੀ ਸਥਿਤੀ ਕਿਹੋ ਜਿਹੀ ਹੁੰਦੀ ਹੈ? ਅੰਧੁਲੇ ਪਾਰ ਉਠਾਇਆ ਡੂਗਰ ਵਾਂਟ ਬਹੁਤੂ। ਜਿਵੇਂ ਕੋਈ ਅੰਨਾ ਮਨੁੱਖ ਹੋਵੇ, ਉਹਨੇ ਭਾਰ ਚੁੱਕਿਆ ਹੋਵੇ ਤੇ ਰਸਤਾ ਵੀ ਪਹਾੜੀ ਹੋਵੇ, ਬਹੁਤ ਔਖਾ।
ਇਹ ਭਾਰ ਕਾਹਦਾ ਹੈ? ਵਿਕਾਰਾਂ ਦਾ?
ਹਾਂਜੀ, ਅਗਿਆਨਤਾ ਦੇ ਹਨੇਰੇ ਵਿੱਚ ਜੀਵ ਆਪਣੇ ਸਿਰ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਵਿਕਾਰਾਂ ਦਾ ਭਾਰ ਚੁੱਕੀ ਫਿਰਦਾ ਹੈ ਤੇ ਜ਼ਿੰਦਗੀ ਦਾ ਸਫ਼ਰ ਹੈ ਬਹੁਤ ਔਖਾ, ਪਹਾੜੀ ਰਸਤੇ ਵਰਗਾ, ਤੇ ਉਹਨੂੰ ਰਾਹ ਨਹੀਂ ਲੱਭਦਾ। ਅੱਖੀ ਲੋਲੀ ਨਾ ਲਹਾ ਹੋ ਚੜ ਲੰਘਾਂ ਕਿਤੂ ਪੰਜ, ਕਿਉਂਕਿ ਗਿਆਨ ਦੀਆਂ ਅੱਖਾਂ ਹੀ ਨਹੀਂ ਹਨ।
ਇਹਦਾ ਅੱਜ ਦੀ ਸਥਿਤੀ ਨਾਲ ਬਹੁਤ ਮਿਲਦਾ ਹੈ। ਜਿਹੜਾ ਤਣਾਅ, ਚਿੰਤਾ, ਭਟਕਣਾ ਲੋਕ ਮਹਿਸੂਸ ਕਰਦੇ ਨੇ, ਇਹ ਇੱਕ ਤਰ੍ਹਾਂ ਨਾਲ ਉਹੀ ਵਿਕਾਰਾਂ ਦਾ ਪਹਾੜ ਹੈ।
ਹਾਂ ਬਿਲਕੁਲ, ਤੇ ਗਿਆਨ ਤੋਂ ਬਿਨਾਂ ਸਹੀ ਰਸਤਾ ਨਹੀਂ ਮਿਲਦਾ ਕਿ ਇਸ ਔਖੇ ਪੈਂਡੇ ਨੂੰ ਕਿਵੇਂ ਪਾਰ ਕਰਨਾ ਹੈ।
ਤਾਂ ਫਿਰ ਗੁਰੂ ਸਾਹਿਬ ਇਸ ਔਖੇ ਰਸਤੇ ਨੂੰ ਪਾਰ ਕਰਨ ਦਾ ਤਰੀਕਾ ਕੀ ਦੱਸਦੇ ਨੇ? ਕੋਈ ਹੱਲ ਹੈ?
ਹਾਂਜੀ, ਬਿਲਕੁਲ ਹੈ। ਗੁਰੂ ਸਾਹਿਬ ਅੰਤ ਵਿੱਚ ਬਹੁਤ ਸਪਸ਼ਟ ਤਰੀਕਾ ਦੱਸਦੇ ਨੇ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਮਤਲਬ ਦੁਨੀਆ ਦੀਆਂ ਨੌਕਰੀਆਂ, ਲੋਕਾਂ ਨੂੰ ਚੰਗਾ ਲੱਗਣ ਲਈ ਕੀਤੀਆਂ ਚੰਗਿਆਈਆਂ ਜਾਂ ਹੋਰ ਦੁਨਿਆਵੀ ਚਲਾਕੀਆਂ, ਇਹਨਾਂ ਵਿੱਚੋਂ ਕੋਈ ਵੀ ਸਿਆਣਪ ਕੰਮ ਨਹੀਂ ਆਣੀ।
ਫਿਰ ਕੀ ਕੰਮ ਆਵੇਗਾ?
ਨਾਨਕ ਨਾਮ ਸਮਾਲ ਤੂੰ ਬਧਾ ਛੁੱਟੇ ਹੈ ਜਿਤ, ਛਿਆਸੀ ਇੱਕ ਤੇਰਾਂ। ਹੇ ਨਾਨਕ, ਤੂੰ ਪਰਮਾਤਮਾ ਦੇ ਨਾਮ ਨੂੰ ਸਾਂਭ, ਹਿਰਦੇ ਵਿੱਚ ਵਸਾ।
ਇਹੀ ਉਹ ਤਰੀਕਾ ਹੈ ਜਿਸ ਨਾਲ ਤੂੰ ਮਾਇਆ ਦੇ ਬੰਧਨਾਂ ਤੋਂ, ਵਿਕਾਰਾਂ ਦੇ ਇਸ ਭਾਰ ਤੋਂ ਛੁੱਟ ਸਕਦਾ ਹੈ।
ਯਾਨੀ ਕਿ ਸਾਰੀਆਂ ਦੁਨਿਆਵੀ ਚਤੁਰਾਈਆਂ ਛੱਡ ਕੇ ਸਿਰਫ ਨਾਮ ਸਿਮਰਨ ਹੀ ਅਸਲ ਰਾਹ ਹੈ।
ਹਾਂਜੀ, ਨਾਮ ਸਿਮਰਨ ਤੇ ਗੁਰੂ ਦਾ ਗਿਆਨ। ਜਦੋਂ ਵੀ ਜ਼ਿੰਦਗੀ ਵਿੱਚ ਕੋਈ ਮੁਸ਼ਕਿਲ ਆਵੇ, ਕੋਈ ਦੁਵਿਧਾ ਹੋਵੇ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਹੈ ਜੋ ਸਾਨੂੰ ਸਹੀ ਰਾਹ ਦਿਖਾਉਂਦੀ ਹੈ, ਸਾਨੂੰ ਇਸ ਭਾਰ ਤੋਂ ਮੁਕਤ ਕਰਵਾਉਂਦੀ ਹੈ।
ਸੋ ਇਸ ਪੂਰੀ ਵਿਚਾਰ ਦਾ ਸਾਰ ਆ ਇਹੀ ਨਿਕਲਦਾ ਹੈ ਕਿ ਅਸਲ ਕੀਮਤ, ਅਸਲ ਮੁੱਲ ਸਾਡੇ ਅੰਦਰ ਦੀ ਸ਼ੁੱਧਤਾ, ਸਾਡੇ ਨੇਕ ਕਰਮ ਤੇ ਪਰਮਾਤਮਾ ਦੇ ਨਾਮ ਨਾਲ ਜੁੜਨ ਵਿੱਚ ਹੈ।
ਬਿਲਕੁਲ, ਬਾਹਰੀ ਦਿਖਾਵੇ, ਪਦਾਰਥ, ਦੁਨਿਆਵੀ ਤਰੀਕਿਆਂ ਵਿੱਚ ਨਹੀਂ। ਇਹੀ ਗੁਰੂ ਸਾਹਿਬ ਦੀ ਸਦੀਵੀ ਸੇਧ ਹੈ ਜੋ ਹਮੇਸ਼ਾ ਸਾਡੇ ਲਈ ਮਾਰਗਦਰਸ਼ਕ ਹੈ।
ਜਾਂਦੇ ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਈਏ।
ਹਾਂਜੀ, ਜ਼ਰੂਰ।
ਅੱਜ ਦੇ ਦਿਨ ਜਦੋਂ ਅਸੀਂ ਆਪਣੀ ਬਾਹਰੀ ਦਿੱਖ ਨੂੰ ਸਵਾਰਨ ਲਈ ਇੰਨਾ ਸਮਾਂ ਤੇ ਧਿਆਨ ਦਿੰਦੇ ਹਾਂ, ਤਾਂ ਆਪਣੇ ਅੰਦਰ ਨੂੰ ਸੁਧਾਰਨ ਲਈ, ਇਸ ਮਨ ਨੂੰ ਸਾਫ਼ ਕਰਨ ਲਈ ਅਸੀਂ ਅਮਲੀ ਤੌਰ ਤੇ ਕੀ ਕਰ ਸਕਦੇ ਹਾਂ? ਰੋਜ਼ਾਨਾ ਦੀ ਭੱਜ ਦੌੜ ਵਿੱਚ ਭਾਵੇਂ ਸਿਰਫ ਕੁਝ ਪਲ ਹੀ ਹੋਣ, ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਣ ਵੱਲ ਇੱਕ ਛੋਟਾ ਜਿਹਾ ਕਦਮ ਕਿਵੇਂ ਚੁੱਕਿਆ ਜਾ ਸਕਦਾ ਹੈ? ਇਸ ਤੇ ਜ਼ਰੂਰ ਵਿਚਾਰ ਕਰਨਾ ਜੀ। ਅੱਜ ਦਾ ਦਿਨ ਸਭ ਲਈ ਬਹੁਤ ਵਧੀਆ ਅਤੇ ਬਖਸ਼ਿਸ਼ ਭਰਿਆ ਹੋਵੇ ਜੀ। ਗੁਰਬਾਣੀ ਦੇ ਉਚਾਰਨ ਅਤੇ ਇਸ ਵਿਚਾਰ ਚਰਚਾ ਵਿੱਚ ਸਾਡੇ ਕੋਲੋਂ ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।